ਵੋਟਾਂ ਤੋਂ ਪਹਿਲਾਂ ਪੂਰੀ ਤਰ੍ਹਾਂ ਸਿਆਸਤ ਭਖੀ ਹੋਈ ਹੈ ਤੇ ਹੁਣ ਸਿਆਸੀ ਅਖਾੜੇ ਦੇ ਵਿੱਚ ਅਕਾਲੀ ਦਲ ਨੇ ਬੇਸ਼ੱਕ ਆਪਣੇ ਉਮੀਦਵਾਰ ਉਤਾਰ ਦਿੱਤੇ ਗਏ ਨੇ ਤੇ ਹੁਣ ਵਿਰੋਧੀਆਂ ਨੂੰ ਲਲਕਾਰ ਸ਼੍ਰੋਮਣੀ ਅਕਾਲੀ ਦਲ ਦੇ ਰਹੀ ਹੈ। ਤੇ ਜਿਸ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਜਿਸ ਦਿਨ ਵੋਟਾਂ ਨੇ ਉਸ ਦਿਨ ਭੁੱਲਿਓ ਨਾ ਕਿ ਤੁਸੀਂ ਇਸ ਵਾਰ ਵੀ ਅਕਾਲੀ ਦਲ ਜਿਤਾਉਣੀ ਹੈ। ਤੇ ਉਹਨਾਂ ਨੇ ਕਿਹਾ ਕਿ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਣ ਵਾਲੀਆਂ ਨੇ, ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਪਾਰਟੀ ਉਹ ਸਿੱਖਾਂ ਦੀ ਗੱਲ ਕਰਦੀ ਹੈ ਤੇ ਪੰਜਾਬ ਦੀ ਪਾਰਟੀ ਹੈ। ਅਤੇ ਉਹਨਾਂ ਨੇ ਕਿਹਾ ਕਿ ਇੰਦਰਾ ਗਾਂਧੀ ਦੇ ਵੱਲੋਂ ਜਿਹੜਾ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਸੀ ਤਾਂ ਉਹ ਕਾਂਗਰਸ ਪਾਰਟੀ ਨੂੰ ਕਦੇ ਨਾ ਭੁੱਲਿਓ। ਤੇ ਜਿਸ ਦੇ ਦੌਰਾਨ ਇਹ ਕਹਿ ਕੇ ਵਿਰੋਧੀਆਂ ਨੂੰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਲਕਾਰਿਆ ਗਿਆ ਹੈ, ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਸਵਾਲ ਵੀ ਕੀਤੇ ਨੇ। ਤੇ ਉਹਨਾਂ ਨੇ ਕਿਹਾ ਕਿ ਹਰ ਵਾਰ ਇੱਕ ਮੌਕਾ ਮੰਗਿਆ ਜਾਂਦਾ ਹੈ ਤੇ ਹੁਣ ਇਹਨਾਂ ਨੂੰ ਇੱਕ ਵਾਰ ਫਿਰ ਤੋਂ ਮੌਕਾ ਤੁਸੀਂ ਹੁਣ ਨਹੀਂ ਦੇਣਾ। ਤੇ ਜਿਸ ਦੇ ਦੌਰਾਨ ਸੁਖਬੀਰ ਬਾਦਲ ਕਾਫੀ ਗਰਮ ਵੀ ਦਿਖਾਈ ਦੇ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸੁਖਬੀਰ ਬਾਦਲ ਦਾ ਹੋਰ ਕੀ ਕਹਿਣਾ।
ਅੱਜ ਚਾਰ ਪਾਰਟੀਆਂ ਮੁਕਾਬਲੇ 'ਚ ਹੈ, ਚਾਰਾਂ ਦਾ ਇਤਿਹਾਸ ਪਤਾ ਹੈ, ਚਾਰਾਂ ਦੇ ਕੰਮ ਕਰਨ ਦੇ ਤਰੀਕੇ ਪਤਾ ਹੈ, ਚਾਰਾਂ ਦੀ ਲੀਡਰਸ਼ਿਪ ਬਾਰੇ ਪਤਾ ਹੈ, ਤੇ ਫਿਰ ਵੀ ਆਪਾਂ ਫੈਸਲੇ ਸਹੀ ਨਹੀਂ ਕਰਦੇ। ਦੇਖੋ ਨੁਕਸਾਨ ਕਿਹਦਾ ਹੁੰਦਾ ਹੈ। ਦੇਖੋ ਆਪਾਂ ਕਿਤੇ ਹੋਰ ਜਾ ਕੇ ਤਾਂ ਰਹਿ ਸਕਦੇ ਨਹੀਂ, ਪੰਜਾਬ ਆਪਣਾ ਘਰ ਹੈ। ਜੇ ਪੰਜਾਬ ਵਿੱਚ ਤਰੱਕੀ ਹੋਊਗੀ ਆਪਾਂ ਨੂੰ ਫਾਇਦਾ ਹੈ, ਜੇ ਪੰਜਾਬ ਵਿੱਚ ਕੰਮ ਰੁਕ ਜਾਊਗਾ, ਬੁਰਾ ਹਾਲ ਹੋ ਜਾਊਗਾ, ਖਤਮ ਹੋ ਜਾਊਗੀ, ਇਹ ਨੁਕਸਾਨ ਆਪਣਾ ਹੀ ਹੈ। ਆਪਾਂ ਕੀ ਕਰਦੇ ਹਾਂ, ਵੋਟਾਂ ਪਾ ਦਿੰਦੇ ਹਾਂ, ਫਿਰ ਕਹਿੰਦੇ ਹਾਂ ਗਲਤੀ ਹੋ ਗਈ। ਪਰ ਜਿਹੜੀ ਗਲਤੀ ਹੋ ਗਈ ਨਾ, ਪੰਜ ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੇ ਤੁਹਾਡੇ, ਪੰਜ ਸਾਲ। ਤੇ ਦੋ ਵਾਰ ਲਗਾਤਾਰ ਗਲਤੀ ਹੋ ਜਾਣ ਤਾਂ ਦਸ ਸਾਲ, ਪੰਜਾਹ ਸਾਲ ਵਾਲਾ ਸੱਠ ਸਾਲ ਦਾ ਹੋ ਜਾਂਦਾ, ਸੱਠ ਸਾਲ ਵਾਲਾ ਸੱਤਰ ਸਾਲ ਦਾ ਹੋ ਜਾਂਦਾ। ਦਸ ਸਾਲ ਜ਼ਿੰਦਗੀ ਦੇ ਬਹੁਤ ਹੁੰਦੇ ਆ। ਚਾਰ ਪਾਰਟੀਆਂ, ਇੱਕ ਕਾਂਗਰਸ ਪਾਰਟੀ ਹੈ ਜਿਹਦਾ ਇਤਿਹਾਸ ਤੁਹਾਨੂੰ ਪਤਾ ਹੈ, ਤੇ ਤੁਹਾਨੂੰ ਇੱਕ ਗੱਲ ਯਾਦ ਵੀ ਕਰਨੀ ਚਾਹੀਦੀ ਹੈ। ਇਸ ਸਾਲ ਜਦੋਂ ਤੁਸੀਂ ਵੋਟ ਪਾਉਣ ਜਾਓਗੇ, ਪਹਿਲੀ ਜੂਨ ਨੂੰ ਵੋਟਾਂ ਹੈ, ਪਹਿਲੀ ਜੂਨ ਨੂੰ, ਉਸ ਟਾਈਮ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦਾ ਹਮਲਾ ਦਾ ਐਲਾਨ ਕੀਤਾ ਸੀ ਦਰਬਾਰ ਸਾਹਿਬ ਦਾ, ਜਿਸ ਦਿਨ ਤੁਸੀਂ ਵੋਟਾਂ ਪਾਉਣ ਜਾਓਗੇ। ਕੀ ਤੁਸੀਂ ਭੁੱਲ ਸਕਦੇ ਹੋ? ਪਰ ਖਾਲਸਾ ਜੀ ਸਾਰੇ ਭੁੱਲ ਗਏ ਐ, ਸਾਰੇ ਭੁੱਲੀ ਬੈਠੇ ਐ। ਮੈਂ ਇੱਕ ਵਾਰ ਦੱਸ ਰਿਹਾ ਸੀ ਕਿ ਆਪਣੀ ਕੌਮ ਨੂੰ ਹੋ ਕੀ ਗਿਆ। ਚੁਰਾਸੀ ਦੇ ਕਤਲੇਆਮ ਹੋਏ, ਪਚਾਸੀ ਵਿੱਚ ਪੰਜਾਬ 'ਚ ਇਲੈਕਸ਼ਨ ਹੋਏ, ਪੈਂਤੀ ਸੀਟਾਂ ਕਾਂਗਰਸ ਜਿੱਤੀ ਉਦੋਂ, ਪੈਂਤੀ ਸੀਟਾਂ ਜਿੱਥੇ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਸੀ, ਐਮਐਲਏ ਬਣੇ। ਆਹ ਤਾਂ ਆਪਾਂ ਪੰਜਾਬ, ਆਪਾਂ ਖਾਲਸਾ ਜੀ ਕੀ ਹੋ ਗਿਆ ਆਪਾਂ ਨੂੰ? ਹੁਣ ਕਾਂਗਰਸ ਦੀ ਸਰਕਾਰ ਜਿਹਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਸ ਪਾਰਟੀ ਨੂੰ ਤਾਂ ਆਪਾਂ ਦੋ ਵਾਰ ਮੁੱਖ ਮੰਤਰੀ ਬਣਾਤੀ, ਤਿੰਨ ਵਾਰ ਬਣ ਗਏ, ਉਹਦੇ ਬਾਅਦ ਪਤਾ ਨਹੀਂ ਕਿੰਨੇ ਵਾਰ ਬਣ ਗਏ। ਤੇ ਇੱਕ ਗੱਲ ਹੋਰ ਦੇਖੋ, ਜਦੋਂ ਜਦੋਂ ਬਣੇ ਆ ਇੱਕ ਨਿਸ਼ਾਨੀ ਉਹਨਾਂ ਦੀ ਨਹੀਂ ਹੈ ਕਿ ਉਹਨੇ ਆਹ ਕੰਮ ਕੀਤਾ। ਹੁਣ ਦੂਜੀ ਪਾਰਟੀ ਦੇਖ ਲਓ ਇੱਥੇ, ਹੁਣ ਭਾਰਤੀ ਜਨਤਾ ਪਾਰਟੀ ਇਕੱਲੀ ਹੋ ਗਈ। ਜਦੋਂ ਤੱਕ ਸਾਡੇ ਨਾਲ ਸੀ ਆਪਣੀ ਕੌਮ ਦੇ ਉਹਨਾਂ ਹਿੰਮਤ ਨਹੀਂ ਸੀ ਕੋਈ ਹਿੰਮਤ ਕਰ ਸਕੇ ਆਪਣੀ ਕੌਮ। ਹੁਣ ਕੀ ਹੋਇਆ? ਅਲੱਗ ਹੋ ਗਏ ਨਾ। ਤਖਤ ਹਜ਼ੂਰ ਸਾਹਿਬ ਦਾ ਜਿਹੜਾ ਬੋਰਡ ਹੈ, ਆਪਣੇ ਗੁਰੂ ਘਰ ਦੇ ਇੱਕ ਐਕਟ ਬਣਿਆ ਜਿਹਦੇ ਰਾਹੀਂ ਗੁਰੂ ਘਰਾਂ ਦੀ ਮੈਨੇਜਮੈਂਟ ਹੈ। ਤਖਤ ਹਜ਼ੂਰ ਸਾਹਿਬ ਦੇ ਬੋਰਡ ਤੇ ਇਹਨਾਂ ਨੇ ਬੋਰਡ ਹੀ ਬਦਲਤਾ, ਸਾਰੇ ਆਰਐਸਐਸ ਦੇ ਬੰਦੇ ਲਾਤੇ। ਤੁਸੀਂ ਦੇਖੋ, ਆਪਣੇ ਤਖਤ ਹਜ਼ੂਰ ਸਾਹਿਬ ਦਾ ਬੋਰਡ ਹੁਣ ਕੰਟਰੋਲ ਉਹਨਾਂ ਕੋਲੇ ਚਲਾ ਗਿਆ। ਤਖਤ ਪਟਨਾ ਸਾਹਿਬ ਦਾ ਕੰਟਰੋਲ ਉਹਨਾਂ ਨੇ ਲੈ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਆਪਣੇ ਸਿੰਬਲ ਤੇ ਜਿੱਤੇ ਸੀ ਸਾਰੇ, ਆਪਾਂ ਇਲੈਕਟਡ ਬਾਡੀ ਸੀ ਆਪਣੀ, ਆ ਸਰਸਾ ਤੇ ਸਾਰੇ ਆਪਣੀ ਕੋਲ, ਰਾਤੋਂ ਰਾਤ ਉਹਨਾਂ ਨੂੰ ਬੀਜੇਪੀ ਸ਼ਾਮਲ ਕਰ ਲਿਆ ਤੇ ਸਾਰਾ ਮੈਨੇਜਮੈਂਟ ਲੈ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪਾਰਲੀਮੈਂਟ ਦੇ ਐਕਟ ਰਾਹੀਂ ਬਣੀ ਹੈ, ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ, ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ। ਹੁਣ ਅਗਲਾ ਨਿਸ਼ਾਨਾ ਹੈ ਪੰਜਾਬ ਤੁਹਾਡਾ ਆਪਣਾ। ਉਹਨਾਂ ਨੂੰ ਪਤਾ ਹੈ ਕਿ ਆਪਣੀ ਤਾਕਤ ਇੱਥੋਂ ਆਉਂਦੀ ਹੈ ਤੇ ਜਿਹੜਾ ਇਹਦਾ ਧੁਰਾ ਹੀ ਖਤਮ ਕਰ ਦਿਓ। ਕਿ ਹਲੇ ਵੀ ਤੁਸੀਂ ਚੁੱਪ ਰਹੋਗੇ? ਆ ਹੁਣੀ ਕਿਸਾਨ ਜਥੇਬੰਦੀਆਂ ਦੀ ਆਪਣੇ ਬਾਰਡਰ ਤੇ ਜਦੋਂ ਰੋਕੇ ਸੀ, ਗੁਰੂ ਘਰਾਂ ਤੋਂ ਪਹਿਲੇ ਤਾਂ ਕੋਈ ਵੀ ਧਰਨੇ ਆਉਂਦੇ ਜਾਂ ਕੋਈ ਹੁੰਦਾ, ਲੰਗਰ ਜਾਂਦੇ ਐ। ਐਤਕੀਂ ਕੀ ਕੀਤਾ, ਕਿਉਂਕਿ ਕਮੇਟੀ ਹਰਿਆਣਾ ਦੀ ਉਹਨਾਂ ਨੇ ਆਪਣੇ ਕੰਟਰੋਲ 'ਚ ਕਰ ਲਈ, ਪੁਲਿਸ ਨੂੰ ਜਿਹੜੇ ਕਰ ਰਹੇ ਸੀ ਡਰਾਇਆ ਗਿਆ ਗੁਰਦ ਗੁਰੂ ਘਰਾਂ 'ਚ। ਪਹਿਲੇ ਬੰਗਲਾ ਸਾਹਿਬ 'ਚ ਨਾਲ ਜੰਤਰ ਮੰਤਰ ਹੈ, ਉੱਥੇ ਕੋਈ ਵੀ ਦੁਨੀਆ ਦਾ ਕੋਈ ਵੀ ਉੱਥੇ ਧਰਨਾ ਦੇਣ ਆਉਂਦਾ ਹੈ, ਕਿਉਂਕਿ ਡੈਮੋਕ੍ਰੇਸੀ ਵਿੱਚ ਧਰਨਾ ਦੇਣਾ ਇੱਕ ਡੈਮੋਕ੍ਰੈਟਿਕ ਰਾਈਟ ਹੈ। ਉਹ ਵਿਚਾਰੇ ਬੰਗਲਾ ਸਾਹਿਬ ਜਾਂ ਸੀਸਗੰਜ ਸਾਹਿਬ ਉੱਥੇ ਆ ਕੇ ਮੱਥਾ ਵੀ ਟੇਕਦੇ, ਨਾਲੇ ਲੰਗਰ ਵੀ ਛਕ ਜਾਂਦੇ ਸੀ। ਜਦੋਂ ਦੀ ਦਿੱਲੀ 'ਚ ਇਹਨਾਂ ਨੇ ਆਪਣੀ ਬੀਜੇ ਕਮੇਟੀ ਬਣਾਈ ਹੈ, ਹੁਣ ਇਹਨਾਂ ਨੇ ਲੰਗਰ ਦੇਣਾ ਹੀ ਬੰਦ ਕਰਤਾ। ਉਹਨਾਂ ਨੂੰ ਦੇਖੋ ਆਪਣੀ ਕੌਮ 'ਚ ਲੰਗਰ ਦੀ ਪ੍ਰਥਾ ਕੀ ਹੈ ਤੇ ਕਿਵੇਂ ਕਰ ਦਿੱਤਾ। ਹੁਣ ਝਾੜੂ ਵਾਲੇ ਆਏ ਆ ਤੀਜੇ, ਹਾਲਾਤ ਕੀ ਬਣਾਤਾ ਤੁਹਾਨੂੰ ਪਤਾ। ਜੇ ਤੁਸੀਂ ਆਪਣੀ ਆਪਣੀ ਜੇ ਰਿਸ਼ਤਾ ਵੀ ਆਪਾਂ ਪਰਿਵਾਰ 'ਚ ਕਿਸੇ ਨਾਲ ਕਰਦੇ ਆਂ, ਪਿਛੋਕੜ ਦੇਖਦੇ ਆਂ, ਜਾਂ ਘਰ ਕਿਆ ਜਾਂ ਪਿਛੋਕੜ ਕੀ ਹੈ, ਪੁਰਾਣਾ ਐਕਸਪੀਰੀਅੰਸ ਕੀ ਹੈ, ਬਜ਼ੁਰਗ ਕੌਣ ਸੀ, ਦਾਦੇ ਕੌਣ ਸੀ, ਨਾਨੇ ਕੌਣ। ਇੱਥੇ ਤਾਂ ਪਿਛੋਕੜ ਦੇਖਿਆ ਹੀ ਨਹੀਂ ਝਾੜੂ ਵਾਲਿਆਂ ਦਾ।
ਇੱਕ ਮੌਕਾ ਹੈ ਖਾਲਸਾ ਜੀ, ਕੱਲੇ ਕੰਧ ਤੇ ਲਿਖਤਾ ਉਹਨਾਂ ਨੇ, ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ, ਤੇ ਧੜਾ ਧੜ ਬਾਨਵੇਂ। ਐ ਨਹੀਂ ਦੇਖਿਆ ਕਿ ਕਿਹਨੇ ਕੀ ਕੀਤਾ, ਸਾਰੇ ਝਾੜੂ ਦੇ ਮਗਰ। ਤੇ ਹੁਣ ਕਹਿੰਦੇ ਆ ਗਲਤੀ ਹੋ ਗਈ। ਗਲਤੀ ਪੰਜ ਸਾਲ ਵਾਸਤੇ ਹੋ ਗਈ ਤੁਹਾਡੀ, ਪੰਜ ਸਾਲ ਤੁਸੀਂ ਪਿੱਛੇ ਸੁੱਟਤਾ। ਦੇਖੋ, ਮੁੱਖ ਮੰਤਰੀ ਬਣਨ ਦਾ ਸਾਰਿਆਂ ਨੂੰ ਜੀ ਕਰਦਾ ਹੈ, ਪਰ ਮੁੱਖ ਮੰਤਰੀ ਚਲਾਉਣੀ ਤੇ ਜ਼ਿੰਮੇਵਾਰੀ ਕੋਈ ਨਹੀਂ ਸਮਝਦਾ। ਮੁੱਖ ਮੰਤਰੀ ਜੇ ਸਹੀ ਮਾਇਨੇ ਤੇ ਤੁਸੀਂ ਪੰਜਾਬ ਦਾ ਇਤਿਹਾਸ ਬਣ ਰਹੇ ਹੋ, ਤੁਸੀਂ ਸਾਰੇ ਜਿੰਨੇ ਇੱਥੇ ਲੋਕ ਬੈਠੇ ਨਾ, ਪੰਜਾਬ ਦੇ ਕਿਸੇ ਨਾ ਕਿਸੇ ਪਿੰਡ ਜਾਂ ਕਿਸੇ ਇਲਾਕੇ ਤੋਂ ਰਹਿਣ ਵਾਲੇ ਹੋ ਸਾਰੇ। ਇੱਥੇ ਤੁਸੀਂ ਤੁਹਾਡਾ ਸੈਕੰਡ ਘਰ ਹੈ, ਹੁਣ ਫਸਟ ਘਰ ਬਣ ਗਿਆ। ਉਸ ਪਿੰਡ ਤੋਂ ਜਿੱਥੋਂ ਆਏ ਹੋ ਤੇ ਇੱਥੋਂ ਤੱਕ ਲੈਫਟ ਰਾਈਟ ਦੇਖਦੇ ਜਾਓ, ਕੀ ਕੀ ਚੀਜ਼ ਬਣੀ ਹੈ ਪਤਾ ਕਰ ਲਓ। ਕਿਸੇ ਚੀਜ਼ ਨੂੰ ਰੋਕ ਕੇ ਪਤਾ ਕਰ ਲਓ ਆ ਕਦੋਂ ਬਣਾਈ ਹੈ, ਤੁਹਾਨੂੰ ਆਨਸਰ ਆਊਗਾ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਦੇ ਦੌਰਾਨ, ਅਕਾਲੀ ਸਰਕਾਰ ਦੇ ਦੌਰਾਨ ਬਣੀ ਹੈ। ਜੇ ਟਿਊਬਵੈੱਲ ਦੇਖੋਗੇ ਚੱਲਦੇ, ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ ਤੇ ਬਿੱਲ ਵੀ ਮਾਫ ਕੀਤੇ ਆ। ਜੇ ਖਾਲੇ ਕੱਸੀ ਉੱਤੇ ਟੱਪੋਗੇ, ਨਹਿਰਾਂ ਉੱਤੇ ਟੱਪੋਗੇ, ਅਕਾਲੀ ਸਰਕਾਰ ਨੇ ਬਣਾਈਆਂ। ਜੇ ਮੰਡੀਆਂ ਤਰਫ ਜਾਓਗੇ, ਕੋਲੋਂ ਦੀ ਟੱਪੋਗੇ, ਅਕਾਲੀ ਸਰਕਾਰ ਨੇ ਬਣਾਈਆਂ। ਜੇ ਤੁਸੀਂ ਅੱਜ ਪੰਜਾਬ ਦੇ ਕਿਸ ਕੋਨੇ ਤੋਂ ਇੱਥੇ ਆਉਣੇ, ਚਾਰ ਲੇਨ ਸੜਕਾਂ ਹੈ, ਪਤਾ ਲੱਗਦਾ ਜਦੋਂ ਤੁਸੀਂ ਲੁਧਿਆਣੇ ਜਾਂਦੇ ਹੋ, ਜਲੰਧਰ ਜਾਂਦੇ ਹੋ, ਅੰਮ੍ਰਿਤਸਰ ਜਾਂਦੇ ਹੋ, ਬਠਿੰਡੇ ਜਾਂਦੇ ਹੋ। ਇੱਕ ਦਿਨ ਚ ਮੈਂ ਆ ਮਨਜ਼ੂਰ ਕਰਾ ਕੇ ਸ਼ੁਰੂ ਕਰਾਈਆਂ ਇੱਕ ਦਿਨ ਚ। ਪਹਿਲੇ ਤੁਹਾਡੇ ਹਰ ਦੂਜੇ ਅੱਧੇ ਘੰਟੇ ਬਾਅਦ ਰੇਲਵੇ ਫਾਟਕ ਦਿਖਦੇ ਹੁੰਦੇ ਸੀ, ਕਿਤੇ ਦੇਖੇ ਆ ਰੇਲਵੇ ਫਾਟਕ? ਇੱਕ ਦਿਨ ਜਦੋਂ ਡਿਪਟੀ ਸੀਐਮ ਸੀ, ਇੱਕ ਸੌ ਨੱਬੇ ਫਾਟਕ ਮੈਂ ਮਨਜ਼ੂਰ ਕਰਾ ਕੇ ਬਣਾ ਦਿੱਤੇ, ਰੇਲਵੇ ਉੱਤੇ ਪੁਲ ਬਣਾ ਦਿੱਤੇ। ਆਹ ਏਅਰਪੋਰਟ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਤੋਂ ਲੈ ਕੇ, ਤੁਸੀਂ ਦੂਜਿਆਂ ਦੀ ਇੱਕ ਨਿਸ਼ਾਨੀ ਪੁੱਛ ਲਓ, ਕੋਈ ਵੀ ਆਏ ਨਾ। ਮੈਂ ਪੁੱਛਿਆ ਸੀ ਪਾਰਲੀਮੈਂਟ 'ਚ ਪੁੱਛਿਆ, ਅਸੈਂਬਲੀ ਪੁੱਛਿਆ ਸੀ, ਚੰਨੀ ਉਦੋਂ ਲੀਡਰ ਆਫ the house ਸੀ। ਮੈਂ ਕਿਹਾ ਪੰਜ ਚੀਜ਼ਾਂ ਦੱਸ ਦਿਓ, ਦਸ ਸਾਲ ਕੈਪਟਨ ਰਿਹਾ, ਨਹੀਂ ਦੱਸ ਸਕਿਆ। ਮੈਂ ਕਿਹਾ ਚਾਰ ਦੱਸ ਦਿਓ, ਤਿੰਨ ਦੱਸ ਦਿਓ, ਦੋ, ਅਖੀਰ ਜੋ ਇੱਕ ਕੇ ਆ ਗਿਆ ਨਾ, ਕਹਿੰਦਾ ਆਪਾਂ ਪੈਚ ਵਰਕ ਕਰਾਏ ਆ ਸੜਕਾਂ ਤੇ। ਜੇ ਪੈਚ ਵਰਕ ਕਰਾਉਣ ਵਾਲੀ ਸਰਕਾਰ ਬਣਾਉਣੀ ਆ, ਤੁਹਾਡੇ ਹੱਥ 'ਚ। ਫਿਰ ਕਿਸਮਤ ਤੁਸੀਂ ਆਪਣੀ ਬਣਾ ਰਹੇ ਹੋ, ਖਰਾਬ ਵੀ ਆਪ ਕਰ ਰਹੇ ਹੋ। ਇੱਥੇ ਕੋਈ ਵਪਾਰ ਕਰਦੇ ਨਾ, ਜਿੰਨੀ ਵੱਡੀ ਇੰਡਸਟਰੀ ਆ, ਕੋਈ ਇੰਡਸਟਰੀ ਵਪਾਰ ਕਰਦਾ, ਇੱਕ ਬੰਦਾ ਜੇ ਚੰਗਾ ਤੁਸੀਂ ਆਪਣਾ ਮੈਨੇਜਰ ਰੱਖ ਲਓਗੇ ਜਾਂ ਚੰਗਾ ਐਮਡੀ ਲੈ ਲਓਗੇ, ਮਾੜੀ ਚਲਦੀ ਫੇਲ ਕੰਪਨੀ ਨੂੰ ਪ੍ਰੋਫਿਟ 'ਚ ਲਿਆਉਂਦਾ। ਜੇ ਮਾੜਾ ਬੰਦਾ ਲੱਭ ਲਓਗੇ ਤਾਂ ਪ੍ਰੋਫਿਟ ਵਾਲੀ ਕੰਪਨੀ ਨੂੰ ਡੋਬ ਦਿੰਦਾ ਇੱਕ ਬੰਦਾ ਹੀ। ਤੁਹਾਨੂੰ ਕੱਲਾ ਇੱਕ ਮੰਤਰੀ ਚੁਣਨਾ ਚਾਹੀਦਾ, ਕਿਹੜਾ ਮੁੱਖ ਮੰਤਰੀ ਬਣਾਉਣਾ ਜਿਹਦੇ ਤੁਹਾਨੂੰ ਭਰੋਸਾ ਹੈ, ਜਿਹੜਾ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ।